ਫਿਰੋਜ਼ਪੁਰ ਦੀ ਗੋਬਿੰਦ ਨਗਰੀ ਵਿੱਚ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਅਚਾਨਕ ਇੱਕ ਘਰ ਵਿੱਚ ਅੱਗ ਲੱਗਣ ਕਾਰਨ ਪ੍ਰਵਾਸੀ ਪਰਿਵਾਰ ਦਾ ਇੱਕ ਸਾਲ ਦਾ ਲੜਕਾ ਅਤੇ ਢਾਈ ਸਾਲ ਦੀ ਲੜਕੀ ਅੱਗ ਦੀ ਲਪੇਟ ਵਿੱਚ ਆ ਗਿਆ। ਜਿਸ ਵੇਲੇ ਇਹ ਹਾਦਸਾ ਵਾਪਰਿਆ, ਉਸ ਵੇਲੇ ਦੋਨੋਂ ਪਤੀ ਪਤਨੀ ਆਪਣੇ ਆਪਣੇ ਕੰਮ ਤੇ ਗਏ ਹੋਏ ਸਨ ਅਤੇ ਆਸ-ਪਾਸ ਦੇ ਲੋਕਾਂ ਨੇ ਬੱਚਿਆਂ ਨੂੰ ਅੱਗ ਚੋਂ ਬਾਹਰ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ ਗਿਆ। ਦੋਨੋਂ ਬੱਚਿਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਬੱਚਿਆਂ ਦੀ ਮਦਦ ਲਈ ਗੁਹਾਰ ਲਗਾਈ ਜਾ ਰਹੀ ਹੈ, ਤਾਂ ਜੋ ਬੱਚਿਆਂ ਦੀ ਜਾਨ ਬਚਾਈ ਜਾ ਸਕੇ।
क्या नाम आपका?
गोपाल कुमार।
ये बच्चे, आपके कितने बच्चे हैं जिनको ये अभी कमरे में आग लगी है?
दो है।
तो ये कितनी उम्र है इसकी बच्चों की?
एक है दस महीने, एक है साढ़े तीन साल से ऊपर।
तो बच्चों का कितने परसेंट, मतलब बच्चों को कितनी आग पता लगा, कितने जल गए हैं वो बच्चे?
मैं इस काम पर थे सर।
आप काम पे थे?
हाँ जी, हाँ जी।
घर पे कौन था?
घर पर कोई भी नहीं था।
और जो बच्चों की म- मम्मी है, वो कहाँ पे थी?
वो भी काम करने जाते हैं।
काम करने जाते तो दोनों बच्चे घर पे अकेले थे?
हाँ जी, हाँ जी। हाँ जी, हाँ जी।
तो आपको कुछ पता भी का आग लगने का कारण क्या था?
नहीं सर।
नहीं पता।
नहीं, मैं अभी घर ही नहीं गया, मैं उधर काम पर से खाई से आया हूँ।
तब तक आग पर थोड़ा बहुत लगा तो गली के लोग ने आके देखा कि आग लगा है, तो आग बुझा उझा के तो बच्चे के लेके इधर हॉस्पिटल में भर्ती किए।
आप क्या काम करते हो?
पीओपी का।
पीओपी का काम करते हो।
हाँ जी।
और आपके जो घर वाली है वो?
वो भी घरों में काम करते हैं।
अभी बच्चों की हालत कैसी है?
अभी डॉक्टर ही साहब बताएंगे अंदर लेके।
क्या नाम है आपका?
गुल्ला।
कहाँ से रहने वाले हो?
ऐसे बिहार के रहने वाले, रहते हैं फिरोजपुर में किराए पे।
क्या हो गया था?
पता नहीं कैसे आग लग गया, नहीं पता चला।
अ, बच्चे कितने को जल गए हैं?
बहुत ज्यादा।
क्या प्रशासन से मांग करें आप?
बोले कि मदद करिए, क्योंकि हमारा गरीब बंदे का क्या है, कुछ नहीं करना क्या।
ਸਰ, ਅੱਜ ਬਰਨ ਕੇਸ ਆਏ ਬੱਚਿਆਂ ਦੇ, ਸਰ ਕੀ ਮਾਮਲਾ ਜੀ?
ਇਹ ਅ, ਰਹਿੰਦੇ ਇੱਥੇ ਗੋਬਿੰਦ ਨਗਰੀ ਰਹਿੰਦੇ ਆ, ਕਿਤੇ ਰੂਮ ਵਗੈਰਾ ਹੈਗੇ ਆ, ਵੈਸੇ ਦਿਹਾੜੀ ਵਗੈਰਾ ਵਾਲੇ ਬੰਦੇ ਹੈਗੇ ਆ। ਇਹ ਅ, ਕਿਤੇ ਗਏ ਹੋਏ ਸੀ ਬਾਹਰ ਆਪਣਾ ਕੰਮ ਵਗੈਰਾ ਕਰਨ, ਪਿੱਛੋਂ ਘਰੇ ਦੂਜੇ ਕਮਰੇ 'ਚ ਬੱਚੇ ਛੱਡੇ ਹੋਏ ਸੀਗੇ। ਉਧਰ ਕੋਈ ਕਹਿ ਰਿਹਾ ਕਿ ਹੀਟਰ ਵਗੈਰਾ ਸੀਗਾ ਤੇ ਉਹ ਰੱਖਿਆ ਹੋਇਆ ਸੀ ਫਰਿੱਜ ਦੇ ਉੱਪਰ, ਤੇ ਉਹਦੇ ਨਾਲ ਜਿਹੜਾ ਇਹ ਫਟੇ ਆ ਸਾਰੇ।
ਡਾਕਟਰ ਸਾਹਿਬ, ਅਹ ਕਿੰਨੀ ਕੁ ਉਮਰ ਹੈਗੀ ਬੱਚਿਆਂ ਦੀ?
ਇੱਕ ਬੱਚੇ ਦੀ ਸਾਲ ਉਮਰ ਹੈ, ਇੱਕ ਬੱਚੇ ਦੀ ਤਿੰਨ ਸਾਲ ਉਮਰ ਹੈ ਜੀ। ਤੇ ਜਿਹੜਾ ਇੱਕ ਸਾਲ ਵਾਲਾ ਉਹ ਥੋੜਾ ਸੀਰੀਅਸ ਹੈ ਜ਼ਿਆਦਾ, ਤੇ ਤਿੰਨ ਸਾਲ ਵਾਲਾ ਥੋੜਾ ਜਿਹਾ ਘੱਟ ਸੀਰੀਅਸ ਹੈ।
ਕਿੰਨੇ ਕੁ ਪਰਸਨ ਜਿਹੜੇ ਬਰਨ ਹੋਏ?
ਅ, ਦੋਨਾਂ ਦੇ ਪੰਦਰਾਂ ਤੋਂ ਵੀਹ ਪਰਸੈਂਟ ਦੇ ਵਿਚਕਾਰ ਬਰਨ ਹੈਗੇ ਆ। ਠੀਕ ਹੈ ਜੀ, ਹਾਂਜੀ। ਦਵਾਈਆਂ ਚੱਲਦੀਆਂ ਪਈਆਂ, ਟੈਸਟ ਹੁੰਦੇ ਆ, ਡਰੈਸਿੰਗ ਸ਼ੁਰੂ ਕਰਤੀ ਹੈ, ਥੋੜਾ ਟਾਈਮ ਲੱਗ ਜਾਣਾ ਇਹਨਾਂ ਨੂੰ।
ਜਿਹੜੇ ਸਾਢੇ ਤਿੰਨ ਸਾਲ ਦਾ ਦੱਸ ਰਹੇ ਬੱਚਾ, ਉਹ ਕੀ out of danger?
ਹਾਂਜੀ, ਆਊਟ ਆਫ ਡੇਂਜਰ ਨਹੀਂ ਕਹਿ ਸਕਦੇ ਹਜੇ, ਇੱਕ ਦਿਨ ਤੋਂ ਬਾਅਦ ਹੀ ਦੱਸ ਪਾਵਾਂਗੇ, ਚੌਵੀ ਘੰਟਿਆਂ ਤੋਂ ਬਾਅਦ।
ਖਤਰੇ ਤੋਂ ਬਾਹਰ?
ਦਵਾਈਆਂ ਚੱਲਦੀਆਂ ਪਈਆਂ, ਮਤਲਬ ਦਵਾਈਆਂ ਚੱਲ ਜਾਣਗੀਆਂ, ਐਂਟੀਬਾਇਓਟਿਕ ਚੱਲ ਜਾਣਗੀ, ਕੱਲ੍ਹ ਤੱਕ ਆਪਾਂ ਨੂੰ ਪਤਾ ਲੱਗੇਗਾ ਕਿ ਕਿੰਨੇ ਪਰਸੈਂਟ ਮਤਲਬ ਚਾਂਸਸ ਹੈਗੇ ਹੈ ਕਿ ਸੀਰੀਅਸ ਹੈ ਕਿ ਕਿਹੜੇ ਪਾਸੇ ਨੂੰ ਹੈਗਾ।
ਡਾਕਟਰ ਸਾਹਿਬ, ਮਦਰ ਫਾਦਰ ਲੈ ਕੇ ਆਏ ਸੀ ਬੱਚੇ ਨੂੰ?
ਨਹੀਂ ਨਹੀਂ, ਮਦਰ ਫਾਦਰ ਨਹੀਂ ਲੈ ਕੇ ਆਏ ਸੀ, ਉਹ ਕਲੋਨੀ ਦੇ ਬੰਦੇ ਸੀਗੇ। ਮਦਰ ਫਾਦਰ ਘਰੇ ਨਹੀਂ ਸੀਗੇ, ਕਲੋਨੀ ਦੇ ਗ੍ਰੰਥੀ ਵਗੈਰਾ ਸੀਗੇ। ਉਹਨਾਂ ਨੇ ਦੇਖਿਆ ਧੂੰਆਂ ਨਿਕਲਦਾ ਪਿਆ, ਉਹ ਬੱਚੇ ਨੂੰ ਕੱਢ ਕੇ ਬਾਹਰ ਲੈ ਕੇ ਆਏ ਸੀ।
ਕੀ ਨਾਮ ਹੈ ਤੁਹਾਡਾ ਜੀ?
ਗੁਰਜੰਟ ਸਿੰਘ ਜੀ।
ਅਹ ਤੁਹਾਨੂੰ ਕਿਸ ਤਰ੍ਹਾਂ ਬਾਰੇ ਪਤਾ ਲੱਗਾ ਵੀ ਅੱਗ ਲੱਗੀ ਹੈ?
ਅਸੀਂ ਉੱਪਰੋਂ ਨਾ ਸਾਹਮਣੇ ਰਿਹਾਇਸ਼ ਆਪਣੀ ਉੱਪਰ, ਤੇ ਜਦੋਂ ਰੌਲਾ ਸੁਣਿਆ ਨਾ ਇੱਕੋਦਮ, ਤੇ ਉੱਪਰੋਂ ਦੇਖਿਆ, ਮੈਂ ਸੋਚਿਆ ਸ਼ਾਇਦ ਕੋਈ ਲੜਾਈ ਹੋਈ ਹੈ। ਥੱਲੇ ਜਦੋਂ ਦੇਖਿਆ ਤੇ ਆਪਣਾ ਵੀਰ ਜੀ ਬੜੀ ਉੱਚੀ ਉੱਚੀ ਆਵਾਜ਼ ਮਾਰ ਰਹੇ ਸੀ ਵੀ ਅੱਗ ਲੱਗ ਗਈ, ਅੱਗ। ਤੇ ਮੈਂ ਫਿਰ ਜਲਦੀ ਨਾਲ ਜਦੋਂ ਭੱਜ ਕੇ ਆਇਆ ਤੇ ਕਾਫੀ ਲੋਕ ਇਕੱਠੇ ਹੋਏ ਸੀ ਇੱਥੇ, ਤੇ ਪੰਜ ਸੱਤ ਜਣੇ ਇੱਥੇ ਬਾਲਟੀਆਂ ਭਰ ਕੇ ਪਾਣੀ ਡੋਲ ਰਹੇ ਸੀ ਸਾਰੇ, ਤੇ ਸਾਰੇ ਹੀ ਕੋਸ਼ਿਸ਼ ਕਰ ਰਹੇ ਸੀ। ਆ ਫਰਿੱਜ ਜਿਹੜੀ ਹੈ ਉਹਦੇ ਵਿੱਚੋਂ ਕਾਫੀ ਜ਼ੋਰ ਦੀ ਲਾਟਾਂ ਨਿਕਲ ਰਹੀਆਂ ਸੀਗੀਆਂ, ਤੇ ਫਿਰ ਇੱਥੇ ਕੋਈ ਨਾਲ ਰੌਲਾ ਪਾ ਰਿਹਾ ਸੀ ਵੀ ਬੱਚੇ ਵੀ ਹੈ, ਬੱਚੇ ਪਤਾ ਨਹੀਂ ਕਿੱਥੇ ਹੈ। ਫਿਰ ਇਹਨਾਂ ਨਾਲ ਦੇ ਕਮਰਿਆਂ ਵਿੱਚ ਅਸੀਂ ਦੇਖ ਰਹੇ ਸੀ ਪਹਿਲਾਂ ਵੀ ਸ਼ਾਇਦ ਇੱਧਰ ਬੱਚੇ ਹੋਣ ਜਾਂ ਇੱਧਰ ਮਿਲ ਜਾਣ, ਬੱਚੇ ਮਿਲੇ ਨਹੀਂ ਗੇ। ਤੇ ਬਾਅਦ ਚੋਂ ਮੈਨੂੰ ਮਹਿਸੂਸ ਹੋਇਆ ਵੀ ਬੱਚੇ ਅੰਦਰ ਹੀ ਨੇ, ਤੇ ਉਹ ਅੱਗ ਕਾਫੀ ਹੱਦ ਤੱਕ ਵੈਸੇ ਬੁਝ ਗਈ ਸੀਗੀ ਤੇ ਅੱਗ ਲਾਟਾਂ ਨਿਕਲ ਰਹੀਆਂ ਸੀ ਵਿੱਚੋਂ ਅਜੇ, ਤੇ ਉਹ ਫਿਰ ਅੰਦਰ ਵੀ ਕਾਫੀ ਜਿਹੜਾ ਧੂੰਆਂ ਬਹੁਤ ਜ਼ਿਆਦਾ ਭਰ ਗਿਆ ਸੀਗਾ। ਤੇ ਮੈਂ ਫਿਰ ਇੱਕੋ ਦਮ ਅੰਦਰ ਜਾ ਕੇ ਜਦੋਂ ਤੇ ਦੇਖਿਆ, ਕੁਝ ਦਿਸਿਆ ਨਹੀਂ ਪਹਿਲਾਂ ਮੈਨੂੰ, ਤੇ ਧੂੰਆਂ ਬਹੁਤ ਜ਼ਿਆਦਾ ਸੀ। ਮੈਂ ਫਿਰ ਆਪਣਾ ਮੋਬਾਈਲ ਕੱਢ ਕੇ ਟਾਰਚ ਜਗਾਈ ਅੰਦਰ, ਤੇ ਬੱਚਾ ਇੱਕ ਦਿਸਿਆ ਪਹਿਲਾਂ ਮੈਨੂੰ, ਉਹਨੂੰ ਮੈਂ ਕੱਢ ਕੇ ਬਾਹਰ ਲਿਆਇਆ ਤੇ ਫਿਰ ਪਤਾ ਲੱਗਾ ਵੀ ਇੱਕ ਹੋਰ ਬੱਚਾ ਅੰਦਰ ਹੈ। ਤੇ ਜਦੋਂ ਮੈਂ ਫਿਰ ਦੁਬਾਰਾ ਅੰਦਰ ਗਿਆ ਟਾਰਚ ਲੈ ਕੇ, ਤੇ ਇੱਕ ਬੱਚਾ ਪਰਲੇ ਪਾਸੇ ਮੰਜੇ ਦੇ ਨਾਲ ਲੱਗਿਆ ਹੋਇਆ ਸੀਗਾ, ਤੇ ਉਹ ਬੱਚੇ ਨੂੰ ਵੀ ਜਦੋਂ ਮੈਂ ਲਿਆਂਦਾ ਕੱਢ ਕੇ, ਉਹਦਾ ਮੂੰਹ ਕਾਲਿਆ ਧੂੰਏ ਨਾਲ ਇਹ ਬਿਲਕੁਲ ਕਾਲਾ ਹੋਇਆ ਪਿਆ ਸੀਗਾ, ਤੇ ਬੱਚੇ ਦਾ ਮਤਲਬ ਚਿਹਰਾ ਪਤਾ ਨਹੀਂ ਲੱਗ ਰਿਹਾ ਸੀਗਾ। ਤੇ ਉਹ ਦੋਨਾਂ ਬੱਚਿਆਂ ਨੂੰ ਜਦੋਂ ਲਿਆਂਦਾ ਬਾਹਰ, ਤੇ ਉਸ ਤੋਂ ਬਾਅਦ ਨਾਲ ਹੀ ਫਿਰ ਜਲਦੀ ਨਾਲ ਲੈ ਕੇ ਚਲੇ ਗਏ ਸੀਗੇ ਹਸਪਤਾਲ ਦੇ ਵਿੱਚ, ਤੇ ਇਹ ਘਟਨਾ ਵਾਪਰੀ ਹੈ ਜੀ।
ਤੇ ਸਭ ਤੁਸੀਂ ਨਾਲ ਹੀ ਗਏ ਸੀ ਬਾਈ?
ਨਹੀਂ, ਮੈਂ ਨਾਲ ਨਹੀਂ ਗਿਆ ਸੀਗਾ। ਮੈਂ ਜਦੋਂ ਅੰਦਰੋਂ ਕੱਢਿਆ ਤੇ ਮੇਰੀਆਂ ਅੱਖਾਂ ਤੇ ਚਿਹਰਾ ਕਾਫੀ ਜਲ ਰਿਹਾ ਸੀਗਾ। ਮੈਂ ਫਿਰ ਆਪਣਾ ਡਾਕਟਰ ਦੇ ਕੋਲ ਥੋੜ੍ਹੀ ਕਰੀਮ ਤੇ ਅੱਖਾਂ 'ਚ ਦਾਰੂ ਦੂਰੂ ਪਾਇਆ ਮੈਂ, ਤੇ ਫਿਰ ਮੂੰਹ ਕਾਫੀ ਮੇਰਾ ਕਾਲਾ ਧੂਏ ਨਾਲ ਹੋ ਗਿਆ ਸੀਗਾ। ਮੈਂ ਆਪਣਾ ਮੂੰਹ ਮਾ ਧੋਣ ਲੱਗ ਗਿਆ ਸੀਗਾ ਤੇ ਉਹਨੇ ਨੂੰ ਫਿਰ ਬੱਚੇ ਜਿਹੜੇ ਸੀ ਉਹ ਦੂਸਰੇ ਵੀਰ ਜੀ ਹਰੀ ਲੈ ਕੇ ਚਲੇ ਗਏ ਸੀਗੇ ਜੀ ਹਸਪਤਾਲ ਤੱਕ ਜੀ।
ਤੇ ਬਾਬਾ ਜੀ, ਤੁਸੀਂ ਗੁਰਦੁਆਰੇ 'ਚ ਗ੍ਰੰਥ
ਮੈਂ ਇੱਥੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਦੀ ਡਿਊਟੀ ਕਰਦਾ ਜੀ। ਹਾਂਜੀ।
ਨਹੀਂ, ਇੱਥੋਂ ਦੇ ਰਹਿਣ ਵਾਲੇ ਹੀ ਹੋ?
ਹਾਂ, ਲੋਕਲ ਹੀ ਆ ਜੀ, ਫਿਰੋਜ਼ਪੁਰ ਦੇ ਆਰ ਐਸ ਡੀ ਕਾਲਜ ਦੇ ਨੇੜੇ ਰਿਹਾਇਸ਼ ਹੈ ਜੀ ਤੇ ਇੱਥੇ ਡਿਊਟੀ ਕਰਕੇ ਪਰਮਾਨੈਂਟ ਵੈਸੇ ਰਹਿ- ਇੱਥੇ ਰਹਿ ਰਹੇ ਹਾਂ ਇਸ ਟਾਈਮ ਦੀ ਡਿਊਟੀ ਦੇ ਕਰਕੇ ਜੀ। ਹਾਂਜੀ।